ਤੁਹਾਨੂੰ ਬਹੁਤ ਉਮੀਦ ਸੀ ਕਿ ਮੁੱਖ ਮੰਤਰੀ ਸਾਹਿਬ ਇਨਸਾਫ ਕਰਨਗੇ, ਪਰ ਅੱਜ ਤੁਸੀਂ ਆਖ ਰਹੇ ਹੋ ਕਿ ਤੁਹਾਨੂੰ ਧੋਖਾ ਹੋਇਆ ਤੁਹਾਡੇ ਨਾਲ, ਮੁੱਖ ਮੰਤਰੀ ਨੇ ਵੀ ਧੋਖਾ ਕਰਤਾ।
ਸਾਰੇ ਪਾਸੇ ਦਰ-ਬਦਰ ਭਟਕਦੀ ਹੋਈ ਔਰਤ ਪਿਛਲੇ 20 ਦਿਨਾਂ ਤੋਂ ਕਿੱਧਰ ਦੀ ਆਸ ਆਈ ਔਰ ਮੈਂ ਫੇਰ ਉਹਨਾਂ ਦੇ ਝਾਂਸੇ ਤੇ ਆ ਗਈ। ਮਾਨ ਸਾਹਿਬ, ਤੁਸੀਂ ਮੇਰੇ ਸਿਰ 'ਚ ਹੱਥ ਰੱਖ ਕੇ ਖਾਲੀ ਇੱਕ ਦੇਸ਼ ਦੀ ਬੇਟੀ ਨਾਲ ਨਹੀਂ, ਕੱਲ ਤੁਹਾਡੀ ਵੀ ਦੋ ਬੇਟੀਆਂ ਨੇ।
ਹੂੰ
ਰੱਬ ਨਾ ਕਰੇ ਕਦੇ ਉਹਨਾਂ ਨੂੰ ਇਹ ਮੁਸੀਬਤ ਆਏ। ਮੈਂ ਕਦੇ ਨਹੀਂ ਚਾਹੂੰਗੀ ਕਿਸੇ ਬੇਟੀ ਦੇ ਜਾਂ ਮਾਂ ਦੇ ਸਿਰ ਤੇ ਇਹੋ ਜਿਹੀ ਮੁਸੀਬਤ ਆਏ, ਬਟ ਇਨਸਾਨ ਨੂੰ ਭੁੱਲਣਾ ਨਹੀਂ ਚਾਹੀਦਾ।
ਹੂੰ
ਜੋ ਕਰਦਾ ਹੈ ਨਾ ਬੰਦਾ, ਇੱਥੇ ਹੀ ਭੁਗਤ ਕੇ ਜਾਂਦਾ। ਜੋ ਤੁਹਾਨੂੰ ਦਿਖ ਕੇ ਅਗਰ ਤੁਹਾਡੇ ਦਿਲ ਨਹੀਂ ਤੜਪਿਆ ਤੇ ਤੁਸੀਂ ਕਿੱਦਾਂ ਦੇ ਪਿਓ ਹੋ?
ਜੀ।
ਜਿਹੜੇ ਅਸੀਂ ਕਹਿੰਦੇ ਆ CM ਜਿਹੜਾ ਹੁੰਦਾ ਪੂਰੇ ਪੰਜਾਬ ਦਾ ਪਿਓ ਹੁੰਦਾ, ਉਹ ਪੰਜਾਬ ਦੇ ਪਿਓ ਦਾ ਦਿਲ ਨਹੀਂ ਧੜਕਿਆ ਤੇ ਉਹ ਪਿਓ ਕਹਿਣ ਦੇ ਲਾਇਕ। ਜੀ ਕੱਲ 6 ਵਜੇ ਤੋਂ ਅੱਜ 6 ਵੱਜ ਗਏ, 24 ਘੰਟੇ ਤੇ ਕ੍ਰੈਡੀਬਿਲਿਟੀ ਕਿੱਥੇ ਹੈ?
ਹੂੰ
ਉਹ ਅਫਸਰ ਕਿੱਥੇ ਹੈ ਜਿਸਨੇ ਮੈਨੂੰ ਕਾਲ ਕਰਨਾ ਸੀ?
ਜੀ। ਹੂੰ
ਤੁਸੀਂ ਅੱਜ ਇੱਕ ਬੇਟੀ ਦਾ ਦਿਲ ਨਹੀਂ, ਪੂਰੇ ਪੰਜਾਬ ਦੀ ਬੇਟੀਆਂ ਦਾ ਦਿਲ ਦੁਖਾਇਆ ਹੈ।
ਹੂੰ
ਮਾਨ ਸਾਹਿਬ, ਘਰੇ ਜਿਨ੍ਹਾਂ ਦੀ ਧੀਆਂ ਹੁੰਦੀਆਂ ਨਾ, ਉਹ ਬਾਕੀ ਧੀਆਂ ਦਾ ਦਰਦ ਸਮਝਦੇ ਨੇ, ਨਾ ਕਿ ਉਹਨਾਂ ਨਾਲ ਏਦਾਂ ਦੇ ਸ਼ੜਯੰਤਰ ਰਚਦੇ ਨੇ। ਆਪਣੀ ਬੇਟੀ ਦਾ ਜਨਮ ਦਿਨ ਬਣਾਉਣ ਦਾ ਟਾਈਮ ਸੀ ਤੇ ਇੱਕ ਜਿਹੜੀ ਦੇਸ਼ ਦੀ ਬੇਟੀ ਰੋ ਰਹੀ ਹੈ, ਉਹ ਦਰ ਦਰ ਭਟਕ ਰਹੀ ਹੈ, ਉਸ ਦੇ ਲਈ ਇਹਨਾਂ ਕੋਲ ਅੱਧੇ ਘੰਟੇ ਦਾ ਟਾਈਮ ਨਹੀਂ ਸੀ।
ਜੀ। ਹੂੰ ਜੀ।
ਤੁਸੀਂ ਆਪ ਹੀ ਸਮਝ ਸਕਦੇ ਹੋ। ਸੁਖਬੀਰ ਜੀ, ਮੈਂ ਕੱਲ ਦਾ ਇਹਨਾਂ ਨੂੰ ਫੋਨ ਕਰ ਰਹੀ ਹਾਂ, ਨਾ OSD ਸਾਹਿਬ ਫੋਨ ਉਠਾਉਂਦੇ ਨੇ ਉਹਨਾਂ ਦੇ, ਨਾ ਰਿਪਲਾਈ ਕਰਦੇ ਨੇ।
ਸੁਖਵੀਰ ਜੀ, ਓਕੇ। ਹੂੰ ਜੀ। OSD ਸਾਹਿਬ 24 ਘੰਟਿਆਂ ਤੋਂ ਤੁਹਾਡਾ ਫੋਨ ਨਹੀਂ ਚੱਕ ਰਹੇ। ਤੁਸੀਂ ਉਸ OSD ਸਾਹਿਬ ਨੂੰ ਮੈਸੇਜ ਕਰਕੇ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਐਡੇ ਭਾਈ ਤੁਸੀਂ ਪੰਜਾਬ ਦੇ ਕਿਹੜੇ ਮਸਲਿਆਂ ਦੇ ਵਿੱਚ ਬਿਜ਼ੀ ਹੋ, ਤੁਸੀਂ 24 ਘੰਟਿਆਂ 'ਚ ਇੱਕ ਫੋਨ ਦਾ ਜਵਾਬ ਨਹੀਂ ਦੇ ਸਕਦੇ? ਭਾਈ ਕਿਹੜੇ ਮਸਲੇ?
ਜੀ ਮੈਸੇਜ ਕੀਤਾ ਜੀ, ਮੈਂ ਲਿਖਿਆ ਇਹਨਾਂ ਨੂੰ ਬਹੁਤ, ਮੈਸੇਜ ਦਾ ਕਿਸੇ ਚੀਜ਼ ਦਾ ਜਵਾਬ ਨਹੀਂ ਹੈ।
ਹੂੰ
ਤੇ ਦੇਖੋ, ਤੁਸੀਂ ਆਪੇ ਸਮਝੋ, ਚਾਰ SHO ਇੰਨੇ ਪਾਵਰਫੁਲ ਹਨ ਕਿ DG ਸਾਹਿਬ ਵੀ ਉਹਨਾਂ ਦਾ ਨਾਮ ਲੈਣ ਤੋਂ ਡਰਦੇ ਨੇ, SSP ਸਾਹਿਬ ਵੀ ਨਾਮ ਲੈਣ ਤੋਂ ਡਰਦੇ ਨੇ।
ਜੀ। ਹੂੰ
ਹੁਣ ਮੈਨੂੰ ਸਮਝ ਆਈ ਕਿ ਮਾਨ ਸਾਹਿਬ ਵੀ ਡਰਦੇ ਨੇ। ਕਿੱਥੇ ਨੇ ਉਹ ਸ਼ਬਦ?
ਹੂੰ
24 ਘੰਟੇ ਚ ਮੈਨੂੰ ਕਿਹਾ ਸੀ 4 ਘੰਟੇ 6 ਵਜੇ ਤੁਹਾਨੂੰ ਮਿਲ ਜਾਏਗੀ ਖਬਰ।
ਜੀ।
ਉਹ 6 ਵਜੇ ਦੇ ਅੱਜ ਦੂਜੇ ਦਿਨ ਦੇ 6 ਵੱਜ ਗਏ। ਮੁੱਖ ਮੰਤਰੀ ਸਾਹਿਬ, ਤੁਸੀਂ ਸੁੱਤੇ ਪਏ ਹੋ?
ਹੂੰ
ਤੁਹਾਨੂੰ ਕੋਈ, ਤੁਸੀਂ ਆਪਣੇ ਬੰਦਿਆਂ ਤੋਂ ਕੋਈ ਜਵਾਬਦਾਰੀ ਨਹੀਂ ਤੁਹਾਡੀ? ਉਹਨਾਂ ਦੀ ਜਵਾਬਦਾਰੀ ਬਣਦੀ ਹੈ, ਖਾਲੀ ਮੈਨੂੰ ਨਹੀਂ, ਅੱਜ ਪੂਰੇ ਦੇਸ਼ ਨੂੰ, ਕਿ ਤੁਸੀਂ ਕੀ ਕੱਲ ਕਿਹਾ ਸੀ ਔਰ ਅੱਜ ਕੀ ਕੀਤਾ।
ਹੂੰ
He is answerable to the complete nation, he is answerable to Punjab. ਮੈਂ ਜੀ, ਮੈਂ ਫੌਜੀ ਦੀ ਬੀਵੀ ਹਾਂ, ਆਖਰੀ ਦਮ ਤੱਕ ਲੜੂੰਗੀ।
ਤੁਸੀਂ ਥੱਕ ਜਾਓਗੇ? ਤੁਸੀਂ ਥੱਕ ਜਾਓਗੇ?
ਜਦ ਤੱਕ ਮੈਨੂੰ ਜਿਲਾਇਆ ਨਹੀਂ ਜਾਏਗਾ ਨਾ, ਤਬ ਤੱਕ ਮੈਂ ਲੜਾਈ ਲੜੂੰਗੀ, ਇਹ ਕਹਿ ਦਿਓ।
ਹੂੰ ਤੁਸੀਂ ਇਹ ਮੰਨ ਲਿਆ ਕਿ ਹੁਣ ਲੜਾਈ ਆਰ ਪਾਰ ਦੀ ਆ, ਮੰਨ ਲਿਆ ਹੋਇਆ?
ਜੀ, ਆਰ ਪਾਰ ਦੀ ਲੜਾਈ ਹੈ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਕਰਨਲ ਬਾਠ ਦੇ ਪਰਿਵਾਰ ਨੂੰ ਧੋਖਾ ਮਿਲਿਆ, ਧੋਖਾ ਵੀ ਮਿਲਿਆ ਭਗਵੰਤ ਸਿੰਘ ਮਾਨ ਤੋਂ, ਮੁੱਖ ਮੰਤਰੀ ਪੰਜਾਬ ਤੋਂ। ਤਾਂ ਇਹ ਗੱਲ ਆਖ ਰਿਹਾ ਹੈ ਬਾਠ ਸਾਹਿਬ ਦਾ ਪਰਿਵਾਰ, ਜੋ ਕਿ ਬੀਤੇ ਦਿਨ ਮੁੱਖ ਮੰਤਰੀ ਸਾਹਿਬ ਨੂੰ ਮਿਲਦੇ ਨੇ, ਜਿਨ੍ਹਾਂ ਤੋਂ ਇਨਸਾਫ ਦੀ ਉਮੀਦ ਸੀ, ਤੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਨੇ ਕਿ 5 ਵਜੇ ਮੈਂ ਆਪਣੇ ਆਫੀਸਰ ਬੁਲਾਉਣਾ, 6 ਵਜੇ ਤੱਕ ਤੁਹਾਨੂੰ ਅਪਡੇਟ ਦਿੱਤਾ ਜਾਊਗਾ ਜੋ ਵੀ ਕਾਰਵਾਈ ਹੋਏਗੀ। ਲਗਭਗ 24 ਘੰਟੇ ਹੋ ਚੱਲੇ ਆ, ਬਾਠ ਦਾ ਪਰਿਵਾਰ ਹਾਲੇ ਤੱਕ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਤੋਂ ਇੱਕ ਫੋਨ ਕਾਲ ਦੇ ਇੰਤਜ਼ਾਰ ਦੇ ਵਿੱਚ ਆ। ਤਾਂ Mrs. ਬਾਠ ਮੇਰੇ ਨਾਲ ਨੇ, ਗੱਲਬਾਤ ਕਰਦੇ ਆ। ਸਵਾਗਤ ਹੈ ਜੀ ਤੁਹਾਡਾ ਅੱਖਰ ਤੇ।
ਸਤਿ ਸ਼੍ਰੀ ਅਕਾਲ ਜੀ।
ਜੀ।
ਤੁਸੀਂ ਕੱਲ ਜਦੋਂ ਹੀ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਉਂਦੇ ਹੋ ਤਾਂ ਤੁਸੀਂ ਲੱਗ ਰਿਹਾ ਸੀ, ਤੁਸੀਂ ਵੀ ਕਿਹਾ ਕਿ ਕਰੀਬ 20 ਦਿਨਾਂ ਬਾਅਦ ਮੇਰੇ ਚਿਹਰੇ ਤੇ ਹਲਕੀ ਜਿਹੀ ਸਮਾਈਲ ਆ, ਤੁਹਾਨੂੰ ਬਹੁਤ ਉਮੀਦ ਸੀ ਕਿ ਮੁੱਖ ਮੰਤਰੀ ਸਾਹਿਬ ਇਨਸਾਫ ਕਰਨਗੇ, ਪਰ ਅੱਜ ਤੁਸੀਂ ਆਖ ਰਹੇ ਹੋ ਕਿ ਤੁਹਾਨੂੰ ਧੋਖਾ ਹੋਇਆ ਤੁਹਾਡੇ ਨਾਲ, ਮੁੱਖ ਮੰਤਰੀ ਨੇ ਵੀ ਧੋਖਾ ਕਰਤਾ।
ਜੀ, ਮੈਨੂੰ ਇਹ ਸਮਝ ਨਹੀਂ ਆਈ। ਅਸੀਂ ਨਾ ਬਹੁਤ ਸਿੰਪਲ ਲੋਕ ਹੈਗੇ ਹਾਂ, ਸਾਨੂੰ ਇਹ ਰਾਜਨੀਤੀਆਂ ਖੇਡਣੀ ਨਹੀਂ ਆਉਂਦੀ, ਨਾ ਅਸੀਂ ਰਾਜਨੀਤੀ ਤੇ ਹਾਂ।
ਜੀ ਜੀ
ਸਭ ਤੋਂ ਪਹਿਲੇ SSP Nanak ਨੇ ਸਾਨੂੰ ਗੇਮ ਖੇਡ ਖੇਡ ਕੇ, ਖੇਡ ਖੇਡ ਕੇ ਸਾਡੀ ਪੇਸ਼ੈਂਸ ਲੈਵਲ ਖਤਮ ਕਰ ਦਿੱਤਾ।
ਜੀ
ਜਦੋਂ ਮੈਨੂੰ ਉਹਨਾਂ ਨੇ ਇੰਨਾ ਟੌਰਚਰ ਕੀਤਾ ਕਿ ਮੈਨੂੰ ਮੀਡੀਆ ਔਰ ਪਬਲਿਕ ਹਰ ਦਰਵਾਜ਼ਾ ਖਟਕਾਣਾ ਪਿਆ।
ਜੀ
ਜਦ 18 ਦਿਨ ਬਾਅਦ ਮੋਰਚਾ ਉਠਾਉਣ ਲਈ ਸਾਨੂੰ ਇਹਨਾਂ ਨੇ ਇਹ ਗੇਮ ਖੇਡੀ ਕਿ ਮਾਨ ਸਾਹਿਬ ਨੇ ਸਾਨੂੰ ਟਾਈਮ ਦਿੱਤਾ, ਕੱਲ ਟਾਈਮ ਦਿੱਤਾ। ਪਹਿਲੇ ਜਦੋਂ ਟਾਈਮ ਦਿੱਤਾ ਸੀਗਾ ਕੱਲ, ਤੁਹਾਨੂੰ ਪਤਾ ਹੀ ਹੋਣਾ ਕਿ ਪਹਿਲੇ ਕਿਹਾ ਕਿ ਸਾਡੀ ਸਾਬਕਾ ਸੈਨਿਕ ਸਮਿਤੀ ਉਹਨਾਂ ਨੂੰ ਅੰਦਰ ਜਾਣ ਨਹੀਂ ਦੇ ਰਹੇ ਸੀ ਕ੍ਰਾਂਤੀ, ਤੇ ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਦੇ ਬਗੈਰ ਮੈਂ ਅੰਦਰ ਨਹੀਂ ਜਾਵਾਂਗੀ, ਕਿਉਂਕਿ ਸਾਬਕਾ ਸੈਨਿਕ ਜਿਹੜੇ ਕ੍ਰਾਂਤੀ ਆਪਣੀ ਕਮੇਟੀ ਹੈ, ਉਹੀਓ ਜਿਹੜੇ ਆਪਣੇ ਪ੍ਰੈਜ਼ੀਡੈਂਟ ਸਿਰਸਾ ਸਾਹਿਬ ਹਨ, ਉਹਨਾਂ ਨੇ ਹੀ ਅਪਾਇੰਟਮੈਂਟ ਲਿੱਤੀ, ਉਹਨਾਂ ਦੀ ਵਜ੍ਹਾ ਨਾਲ ਮੈਂ ਜਾ ਰਹੀ ਸੀ।
ਜੀ ਜੀ
ਉਹ ਮੇਰੇ ਨਾਲ ਖੜੇ ਰਹੇ ਸ਼ੁਰੂ ਤੋਂ ਲੜਾਈ ਤੋਂ, ਤੇ ਉਹਨਾਂ ਦੇ ਬਗੈਰ ਮੇਰਾ ਉੱਥੇ ਜਾਣਾ ਇਕੱਲੇ ਬਣਦਾ ਨਹੀਂ ਹੈ।
ਜੀ ਜੀ।
ਤੇ ਮੈਂ ਕਿਹਾ ਮੈਂ ਨਹੀਂ ਜਾਊਂਗੀ ਜਬ ਤੱਕ ਮੇਰੇ ਸਾਰੇ ਇਹ ਮੇਰੇ ਸਾਥੀ ਨਾਲ ਜਾਣ।
ਤੁਹਾਡੀ ਮੀਟਿੰਗ ਵੀ ਇਸੇ ਕਰਕੇ ਲੇਟ ਹੋਈ।
ਹਾਂ, ਤੇ ਅਸੀਂ ਗਏ ਅੰਦਰ, ਉਹਨਾਂ ਨੇ ਸਾਨੂੰ ਬਹੁਤ ਅੱਛਾ ਇੱਦਾਂ ਆਸ਼ਵਾਸਨ ਦਿੱਤਾ। ਉਹਨਾਂ ਨੇ ਕਹਿੰਦੇ ਕਿ ਤੁਸੀਂ ਪੰਜਾਬ ਦੀ ਧੀ ਹੋ ਤੇ ਤੁਹਾਨੂੰ ਜਸਟਿਸ ਮਿਲੇਗਾ।
ਹੂੰ
ਜਦੋਂ ਮੈਨੂੰ ਗੱਡੀ ਤੱਕ ਛੱਡਣ ਆਏ, ਮੇਰੇ ਸਿਰ 'ਚ ਹੱਥ ਰੱਖਿਆ ਉਹਨਾਂ ਨੇ, ਕਿ ਤੁਹਾਨੂੰ ਜਸਟਿਸ 101% ਮਿਲੇਗਾ, ਇਹਨਾਂ ਨੂੰ ਸਸਪੈਂਡ।
ਹੂੰ
ਉਹ ਮੈਨੂੰ ਅੱਗੋਂ ਦੀ ਉਹਨਾਂ ਨੇ ਕਿਹਾ ਅਸੀਂ ਸਾਰੀ ਵੀਡੀਓ ਦੇਖੀ, ਜੋ ਇਹ ਘਟਨਾ ਇਹਨਾਂ ਨੇ ਕੀਤੀ ਹੈ ਸ਼ਰਮਨਾਕ ਹੈ।
ਜੀ
ਉਹਨਾਂ ਨੇ ਇਹ ਵੀ ਮੈਨੂੰ ਕਿਹਾ ਕਿ ਪੰਜਾਬ ਦੀ ਇਹ ਕੁਝ ਜਿਹੜੇ ਪੁਲਿਸ ਹਨ, ਇਹਨਾਂ ਦੀ ਆਦਤਾਂ ਹੈ, ਪੁਰਾਣੀ ਜਿਹੜੀ ਆਦਤਾਂ ਹਨ, ਇਹ ਸਾਨੂੰ ਬਦਲਣ ਦੀ ਜ਼ਰੂਰਤ ਹੈ ਔਰ ਮੈਂ ਤੁਹਾਡੇ ਨਾਲ ਹਾਂ, ਇਹਨਾਂ ਨੂੰ ਤੇ ਡਿਸਮਿਸ ਕੀਤਾ ਜਾਣਾ ਚਾਹੀਦਾ ਹੈ।
ਜੀ ਜੀ।
ਔਰ ਉਸ ਤੋਂ ਬਾਅਦ ਮੈਂ ਦੇਖੋ, ਇੱਕ ਜਿਹੜੀ ਸਾਰੇ ਪਾਸੇ ਦਰ-ਬਦਰ ਭਟਕਦੀ ਹੋਈ ਔਰਤ ਪਿਛਲੇ 20 ਦਿਨਾਂ ਤੋਂ ਕਿੱਧਰ ਦੀ ਆਸ ਆਈ ਔਰ ਮੈਂ ਫੇਰ ਉਹਨਾਂ ਦੇ ਝਾਂਸੇ ਤੇ ਆ ਗਈ।
ਜੀ
ਉਹਨਾਂ ਨੇ ਆਪਣੇ OSD ਨੂੰ ਬੋਲਿਆ ਕਿ ਨੰਬਰ ਦਿਓ, ਉਹ ਨੰਬਰ ਵੀ ਨਹੀਂ ਦੇ ਰਿਹਾ ਸੀ ਮੈਨੂੰ।
ਹੂੰ
ਕਹਿੰਦਾ ਹੈ ASI ਦਾ ਨੰਬਰ ਲੈ ਲਓ, ਉਸਨੂੰ ਫੋਨ ਕਰਿਓ, ਉਸਨੂੰ ਕਰਿਓ। ਮੈਂ ਕਿਹਾ ਨਹੀਂ ਜੀ, ਉਹਨਾਂ ਨੇ ਕਿਹਾ ਤੁਹਾਨੂੰ ਨੰਬਰ ਦੇਣਗੇ, ਤੁਸੀਂ ਆਪਣਾ ਨੰਬਰ ਦਿਓ।
ਜੀ।
ਜਦੋਂ ਉਹਨਾਂ ਨੇ ਨੰਬਰ ਦਿੱਤਾ ਤੇ ਮੈਂ ਜਦੋਂ ਫੀਡ ਕੀਤਾ ਤੇ ਉਹ ਦੇਖਿਆ ਕਿ ਮੈਂ ਇਹਨਾਂ ਨੂੰ ਪਹਿਲੇ ਵੀ ਭੇਜ ਚੁੱਕੀ ਹਾਂ। ਜਦੋਂ ਇਹ ਇਨਸੀਡੈਂਟ ਹੋਇਆ ਸੀ ਉਦੋਂ ਵੀ ਇਹਨਾਂ ਨੇ ਸਾਰੀ ਫੋਟੋਆਂ ਭੇਜੀਆਂ ਸੀਗੀਆਂ।
ਜੀ।
ਬਟ ਐਨੀਵੇ, ਉਸ ਤੋਂ ਬਾਅਦ ਮੈਂ ਕੱਲ ਦਾ ਇਹਨਾਂ ਨੂੰ ਫੋਨ ਕਰ ਰਹੀ ਹਾਂ, ਨਾ OSD ਸਾਹਿਬ ਫੋਨ ਉਠਾਉਂਦੇ ਨੇ ਉਹਨਾਂ ਦੇ, ਨਾ ਰਿਪਲਾਈ ਕਰਦੇ ਨੇ।
ਹੂੰ ਜੀ।
ਤੇ ਇੱਕ ਕਰਟਸੀ ਹੁੰਦੀ ਹੈ ਨਾ ਜਿਹੜੀ ਇਨਸਾਨੀਅਤ ਦੇ ਨਾਲ।
ਕਿਹੜੇ OSD ਨੇ, ਕੀ ਨਾਮ ਆ? ਕਿਉਂਕਿ ਸੁਖਵੀਰ ਜੀ, ਓਕੇ
ਸੁਖਬੀਰ ਜੀ, ਇੱਕ ਸਕਰੀਨਸ਼ਾਟ ਵੀ ਦਿੱਤਾ ਹੈ ਜੋ ਮੈਂ ਉਹਨਾਂ ਨੂੰ ਮੈਸੇਜ ਹੋਰ ਕਾਲ ਕੀਤੇ ਹਨ।
ਜੀ।
ਤੁਸੀਂ ਮੰਨੋਗੇ ਨਹੀਂ, ਮੈਂ ਉਹਨਾਂ ਨੂੰ ਇੰਨੀ ਜ਼ਿਆਦਾ ਕਾਲ, ਮਤਲਬ ਕੱਲ ਦੇ ਮੈਂ ਕਾਲ ਕਰੀ ਹਾਂ, ਮੈਂ ਉਹਨਾਂ ਨੂੰ ਇਹ ਵੀ ਲਿਖਿਆ, "Please intimate outcome as promised by CM Mann." ਸਵੇਰੇ ਅੱਜ ਮੈਂ ਉਹਨਾਂ ਨੂੰ ਫੇਰ ਮੈਸੇਜ ਲਿਖਿਆ, "After all assurance of you calling back, still waiting for reward from you, you are not picking call."
ਤੁਸੀਂ OSD ਸਾਹਿਬ 24 ਘੰਟਿਆਂ ਤੋਂ ਤੁਹਾਡਾ ਫੋਨ ਨਹੀਂ ਚੱਕ ਰਹੇ, ਤੁਸੀਂ ਉਸ OSD ਸਾਹਿਬ ਨੂੰ ਮੈਸੇਜ ਕਰਕੇ ਇਹ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਐਡੇ ਭਾਈ ਤੁਸੀਂ ਪੰਜਾਬ ਦੇ ਕਿਹੜੇ ਮਸਲਿਆਂ ਦੇ ਵਿੱਚ ਬਿਜ਼ੀ ਹੋ, ਤੁਸੀਂ 24 ਘੰਟਿਆਂ 'ਚ ਇੱਕ ਫੋਨ ਦਾ ਜਵਾਬ ਨਹੀਂ ਦੇ ਸਕਦੇ?
ਜੀ, ਫੋਨ ਚੱਕਣਗੇ ਤੇ ਇਹ ਤੇ ਹੁਣ
ਤੁਸੀਂ ਮੈਸੇਜ ਕਰਕੇ ਸਵਾਲ ਪੁੱਛਿਆ OSD ਸਾਹਿਬ ਨੂੰ, ਭਾਈ ਕਿਹੜੇ ਮਸਲੇ?
ਜੀ ਮੈਸੇਜ ਕੀਤਾ ਜੀ, ਮੈਂ ਲਿਖਿਆ ਇਹਨਾਂ ਨੂੰ ਬਹੁਤ, ਮੈਸੇਜ ਦਾ ਕਿਸੇ ਚੀਜ਼ ਦਾ ਜਵਾਬ ਨਹੀਂ ਹੈ।
ਹੂੰ ਹੂੰ
ਤੇ ਤਾਂ ਮਾਨ ਸਾਹਿਬ, ਤੁਸੀਂ ਮੇਰੇ ਸਿਰ 'ਚ ਹੱਥ ਰੱਖ ਕੇ ਖਾਲੀ ਇੱਕ ਦੇਸ਼ ਦੀ ਬੇਟੀ ਨਾਲ ਨਹੀਂ, ਕੱਲ ਤੁਹਾਡੀ ਵੀ ਦੋ ਬੇਟੀਆਂ ਨੇ। ਰੱਬ ਨਾ ਕਰੇ ਕਦੇ ਉਹਨਾਂ ਨੂੰ ਇਹ ਮੁਸੀਬਤ ਆਏ। ਮੈਂ ਕਦੇ ਨਹੀਂ ਚਾਹੂੰਗੀ ਕਿਸੇ ਬੇਟੀ ਦੇ ਜਾਂ ਮਾਂ ਦੇ ਸਿਰ ਤੇ ਇਹੋ ਜਿਹੀ ਮੁਸੀਬਤ ਆਏ, ਬਟ ਇਨਸਾਨ ਨੂੰ ਭੁੱਲਣਾ ਨਹੀਂ ਚਾਹੀਦਾ। ਜੋ ਕਰਦਾ ਹੈ ਨਾ ਬੰਦਾ, ਇੱਥੇ ਹੀ ਭੁਗਤ ਕੇ ਜਾਂਦਾ ਹੈ।
ਜੀ, ਕਰੀਬ 20 ਦਿਨ ਹੋ ਗਏ ਇਸ ਮਸਲੇ ਨੂੰ, ਕਿਉਂਕਿ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਪਹਿਲਾਂ ਤੁਹਾਨੂੰ ਪਟਿਆਲਾ ਪੁਲਿਸ ਵੱਲੋਂ ਟਰਕਾਇਆ ਗਿਆ, ਤੁਹਾਡੀ ਪੇਸ਼ੈਂਸ ਚੈੱਕ ਕੀਤੀ ਗਈ, ਤੁਹਾਡੀ ਸਪੀਡ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਮਸਲਾ ਲਮਕਾਇਆ ਗਿਆ ਪਹਿਲਾਂ ਤੁਹਾਨੂੰ ਪਟਿਆਲਾ ਪੁਲਿਸ ਵੱਲੋਂ।
ਅੱਜ ਜੀ, ਮੋਰਚਾ ਉਠਾਉਣ ਦਾ ਇਹਨਾਂ ਦਾ ਖਾਲੀ ਮੋਰਚਾ ਉਠਾਉਣ ਦਾ ਸੀਗਾ ਕਿ ਸਾਨੂੰ ਇੱਕ ਗੋਲੀ ਦਿੱਤੀ ਗਈ, ਜਿਹੜੀ ਮਿੱਠੀ ਗੋਲੀ ਦੇ ਕੇ ਕਿ ਹਾਂ ਮਾਨ ਸਾਹਿਬ ਮਿਲ ਰਹੇ ਨੇ।
ਤੇ ਜੀ। ਹੂੰ
20 ਦਿਨ ਮੈਂ ਮਾਨ ਸਾਹਿਬ ਨੂੰ ਕੱਲ ਪੁੱਛਿਆ ਸੀਗਾ, ਮੈਂ ਕਿਹਾ 20 ਦਿਨ ਤੇ ਤੁਹਾਡੇ ਕਿਸੇ ਵੀ ਕਰਮਚਾਰੀ ਨੂੰ ਇੰਨੀ ਵੀ ਨਹੀਂ ਹੋਈ ਕਿ ਸਾਨੂੰ ਪੁੱਛੋ ਕਿ ਤੁਹਾਡਾ ਕੀ ਹਾਲ ਹੈ।
ਜੀ ਜੀ।
ਤੇ ਕਹਿੰਦੇ ਜੀ ਅਸੀਂ ਬਜਟ ਤੇ ਬਿਜ਼ੀ ਸੀ।
ਹੂੰ
ਇੱਥੇ ਦੇਸ਼ ਤੇ ਮਤਲਬ ਦੋ ਮਤਲਬ ਇੱਥੇ ਦੇਸ਼ ਤੇ ਕੀ ਹੋ ਰਿਹਾ, ਆਤੰਕਵਾਦ ਫੈਲਿਆ, ਤੇ ਮੈਂ ਤੁਹਾਨੂੰ ਦੱਸ ਰਹੀ ਹਾਂ ਪੰਜਾਬ ਸਰਕਾਰ ਵੀ ਸ਼ਾਇਦ ਮੈਨੂੰ ਹੁਣ ਜੋ ਲੱਗ ਰਿਹਾ, ਦੇਖੋ ਤੁਸੀਂ ਆਪੇ ਸਮਝੋ, ਚਾਰ SHO ਇੰਨੇ ਪਾਵਰਫੁਲ ਹਨ ਕਿ ਡੀਜੀ ਸਾਹਿਬ ਵੀ ਉਹਨਾਂ ਦਾ ਨਾਮ ਲੈਣ ਤੋਂ ਡਰਦੇ ਨੇ, SSP ਸਾਹਿਬ ਵੀ ਨਾਮ ਲੈਣ ਤੋਂ ਡਰਦੇ ਨੇ।
ਹੂੰ ਜੀ ਹੂੰ
ਹੁਣ ਮੈਨੂੰ ਸਮਝ ਆਈ ਕਿ ਮਾਨ ਸਾਹਿਬ ਵੀ ਡਰਦੇ ਨੇ।
ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਮਾਨ ਸਾਹਿਬ ਇਹ ਕਹਿੰਦੇ ਸੀਗੇ ਕਿ ਅਸੀਂ ਬਜਟ ਦੇ ਵਿੱਚ ਬਿਜੀ ਸੀ, ਇਸ ਕਰਕੇ ਉਸ ਮਸਲੇ ਤੇ ਧਿਆਨ ਨਹੀਂ ਦੇ ਪਾਏ, ਜਦੋਂ ਤੁਹਾਨੂੰ ਮਿਲਿਆ ਤਾਂ ਉਹਨਾਂ ਨੇ ਇਹ ਕਿਹਾ ਤੁਹਾਨੂੰ, ਪਰ ਮੁੱਖ ਮੰਤਰੀ ਸਾਹਿਬ ਤਾਂ ਆਪ ਉਹਨਾਂ ਕੋਲ ਤਾਂ ਖੁਦ ਕੋਲੇ ਮਹਿਕਮਾ, ਉਹ ਤਾਂ ਗ੍ਰਹਿ ਮੰਤਰੀ ਵੀ ਨੇ, ਉਹਨਾਂ ਨੂੰ ਤਾਂ ਆਪਣੇ ਮਹਿਕਮੇ ਦੀ ਪਲ ਪਲ ਦੀ ਰਿਪੋਰਟ ਹੋਣੀ ਚਾਹੀਦੀ ਆ। ਉਹਨਾਂ ਦਾ ਮਹਿਕਮਾ ਕੀ ਕਰ ਰਿਹਾ, ਇੱਕ ਇੱਕ ਦਿਨ ਦੀ ਰਿਪੋਰਟ, ਪਲ ਪਲ ਦੀ ਰਿਪੋਰਟ ਹੁੰਦੀ ਆ ਉਹਨਾਂ ਕੋਲੇ।
ਜੀ ਜੀ ਦੇਖੋ ਜੀ, ਜੀ ਮਾਨ ਸਾਹਿਬ ਨੂੰ ਆਪਣੀ ਬੇਟੀ ਦਾ ਜਨਮ ਦਿਨ ਬਣਾਉਣ ਦਾ ਟਾਈਮ ਸੀ ਤੇ ਇੱਕ ਜਿਹੜੀ ਦੇਸ਼ ਦੀ ਬੇਟੀ ਰੋ ਰਹੀ ਹੈ, ਉਹ ਦਰ ਦਰ ਭਟਕ ਰਹੀ ਹੈ, ਉਸ ਦੇ ਲਈ ਇਹਨਾਂ ਕੋਲ ਅੱਧੇ ਘੰਟੇ ਦਾ ਟਾਈਮ ਨਹੀਂ ਸੀ।
ਇਹ ਐਜ਼ ਏ ਗ੍ਰਹਿ ਮੰਤਰੀ ਵੀ ਨਹੀਂ, ਐਜ਼ ਏ ਗ੍ਰਹਿ ਮੰਤਰੀ ਨਹੀਂ ਵੀ। ਜੀ। ਹੂੰ ਜੀ।
ਤੁਸੀਂ ਆਪ ਹੀ ਸਮਝ ਸਕਦੇ ਹੋ।
ਹੂੰ ਪਰ ਉਸ ਦੇ ਬਾਵਜੂਦ ਜਦੋਂ ਮਸਲਾ ਕੋਰਟ ਦੇ ਵਿੱਚ ਆ, ਕੋਰਟ ਦੇ ਵਿੱਚ ਦੋ ਵਾਰੀ ਪੁਲਿਸ ਨੂੰ ਫਟਕਾਰ ਲੱਗੀ ਆ, ਹੁਣ ਫਿਰ 3 ਤਰੀਕ ਨੂੰ ਕੋਰਟ ਦੇ ਵਿੱਚ ਅਗਲੀ ਹੀਅਰਿੰਗ ਆ, ਤੁਹਾਨੂੰ
ਜੀ, court the it is only justice if we can get is from court. I am telling you, this is the fact of life ਕਿ ਜਸਟਿਸ ਅਗਰ ਮਿਲੇਗਾ ਸਾਨੂੰ, ਉਹ ਕੋਰਟ ਤੋਂ ਹੀ ਮਿਲੇਗਾ, ਕਿਉਂਕਿ ਇਹ ਤੇ ਸਰਕਾਰਾਂ ਤੇ ਇਹ ਪੁਲਿਸ ਇਹ ਸਾਰੀ ਮਿਲੀ ਭਗਤ ਚੱਲ ਰਹੀ ਹੈ।
ਹੂੰ
ਅਸੀਂ ਸਿੰਪਲ ਲੋਕ ਹਾਂ, ਸਾਨੂੰ ਇਹ ਕਹਾਣੀਆਂ ਰਾਜਨੀਤੀਆਂ ਖੇਡਣੀ ਨਹੀਂ ਆਉਂਦੀਆਂ। ਜੇ ਤੁਸੀਂ ਅੱਜ ਇੱਕ ਦੇਸ਼ ਦੀ ਬੇਟੀ ਦਾ ਸਿਰ ਨੀਵਾਂ ਕੀਤਾ ਹੈ, ਕੱਲ ਮੇਰੇ ਸਿਰ ਤੇ ਹੱਥ ਰੱਖ ਕੇ ਮੈਨੂੰ ਆਸ਼ੀਰਵਾਦ ਦੇ ਰਹੇ ਸੀ ਕਿ ਤੁਹਾਨੂੰ ਜਸਟਿਸ ਮਿਲੇਗਾ, ਕੱਲ ਇਹ ਕਿਸੇ ਦੀ ਵੀ ਬੇਟੀ ਤੁਹਾਡੇ ਉੱਪਰ ਟਰਸਟ ਨਹੀਂ ਕਰੇਗੀ।
ਜੀ ਜੀ
ਪੂਰੇ ਪੰਜਾਬ ਦੀ ਧੀਆਂ ਹੋਣ ਜਾਂ ਪੰਜਾਬ ਦੀ ਬੇਟੀਆਂ ਜਾਂ ਪੰਜਾਬ ਦੀ ਵਾਈਫ ਜਿਹੜੀ ਅਫਸਰ ਜਾਂ ਜਿਹੜੀ ਵੀ ਇਨਸਾਨੀਅਤ ਦੇ ਨਾਮ ਹੈ, ਜਿੰਨੀ ਵੀ ਔਰਤ ਹੈ ਨਾ ਪੂਰੇ ਪੰਜਾਬ ਦੀ, ਉਹ ਤੁਹਾਨੂੰ ਕਦੇ ਵਿਸ਼ਵਾਸ ਨਹੀਂ ਕਰਨਗੀ।
ਹੂੰ
ਔਰ ਅੱਜ ਖਾਲੀ ਮੇਰੀ ਹਾਏ ਨਹੀਂ, ਬਥੇਰਿਆਂ ਦੀ ਹਾਏ ਲੱਗੇਗੀ ਅਗਰ ਮੈਨੂੰ ਜਸਟਿਸ ਨਹੀਂ ਮਿਲਿਆ।
ਜੀ। ਪਰ ਮੈਡਮ ਤੁਹਾਨੂੰ ਇਹ ਲੱਗਦਾ, ਕਿਉਂਕਿ ਪਹਿਲਾਂ ਪਟਿਆਲਾ ਪੁਲਿਸ ਵੱਲੋਂ 8 ਦਿਨ FIR late, ਜਿਹੜਾ ਮਸਲੇ ਨੂੰ ਲਮਕਾਉਣਾ ਜਾਂ ਵਾਰ-ਵਾਰ ਤੁਹਾਨੂੰ ਕਦੇ ਪਟਿਆਲਾ ਬੁਲਾਉਣਾ, ਕਦੇ ਚੰਡੀਗੜ੍ਹ ਬੁਲਾਉਣਾ, ਤੇ ਤੁਹਾਨੂੰ ਲੱਗਦਾ ਕਿ ਇਹ ਇਸ ਤਰੀਕੇ ਕਿ ਤੁਹਾਡੀ ਸਪੀਡ ਨੂੰ ਮਾਰਨ ਦੀ ਕੋਸ਼ਿਸ਼ ਆ ਕਿ ਤੁਸੀਂ ਲੜਾਈ ਲਈ ਓਨੇ ਜੋਸ਼ੀਲੇ ਨਾ ਰਹੋ?
ਜੀ, ਇਹ ਚਾਹੁੰਦੇ ਨੇ ਕਿ ਮੈਂ ਹਾਰ ਜਾਵਾਂ, ਥੱਕ ਜਾਵਾਂ ਤੇ ਛੱਡ ਦਾਂ, ਬਟ ਮੈਂ ਮਾਨ ਸਰਕਾਰ ਤੇ ਪੁਲਿਸ ਅਧਿਕਾਰੀਆਂ ਨੂੰ ਇਹ ਦੱਸਦਾ ਕਿ ਮੈਂ ਇੱਕ ਫੌਜੀ ਦੀ ਬੀਵੀ ਹਾਂ ਜੋ ਗੋਲੀ ਖਾਣ ਤੋਂ ਵੀ ਨਹੀਂ ਡਰਦੀ, ਜਿਹੜੀ ਬਾਰਡਰ ਤੇ ਉਸਦਾ ਪਤੀ ਖੜਾ ਹੁੰਦਾ ਹੈ ਨਾ, ਜਦੋਂ ਸਾਹਮਣੇ ਐਨਕਾਊਂਟਰ ਹੋ ਰਹੇ ਹੁੰਦੇ ਨੇ ਤੇ ਉਹ ਭੱਜ ਕੇ ਨਹੀਂ ਆਉਂਦਾ, ਉਹ ਉੱਥੇ ਖੜਾ ਰਹਿੰਦਾ ਹੈ ਕਿ ਤੁਹਾਡੀ ਸੁਰੱਖਿਆ ਕਰਨ ਲਈ।
ਹੂੰ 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 ਜੀ
ਤੇ ਅੱਜ ਪੰਜਾਬ ਦੀ ਸੁਰੱਖਿਆ ਇਹ ਖਾਲੀ ਮੇਰੀ ਕਹਾਣੀ ਨਹੀਂ ਹੈ, ਪੰਜਾਬ ਦੇ ਹਰ ਘਰ ਦੀ ਕਹਾਣੀ ਹੈ, ਜਿਸ ਲਈ ਮੈਂ ਖੜੀ ਹਾਂ।
ਜੀ
ਇਹ ਕੋਈ ਸਿਆਸੀ, ਤੁਸੀਂ ਇਸ ਨੂੰ ਵੀ ਸਿਆਸੀ ਮੁੱਦਾ ਬਣਾ ਦਿੱਤਾ। ਸਿਆਸੀ ਮੁੱਦਾ ਨਹੀਂ ਹੈ ਇਹ, ਇੱਕ ਇਨਸਾਨੀਅਤ ਦਾ ਮੁੱਦਾ ਹੈ ਜੋ ਤੁਹਾਨੂੰ ਦਿਖ ਕੇ ਅਗਰ ਤੁਹਾਡੇ ਦਿਲ ਨਹੀਂ ਤੜਪਿਆ ਤੇ ਤੁਸੀਂ ਕਿੱਦਾਂ ਦੇ ਪਿਓ ਹੋ ਜਿਹੜੇ ਅਸੀਂ ਕਹਿੰਦੇ ਆ CM ਜਿਹੜਾ ਹੁੰਦਾ ਪੂਰੇ ਪੰਜਾਬ ਦਾ ਪਿਓ ਹੁੰਦਾ, ਉਹ ਪੰਜਾਬ ਦੇ ਪਿਓ ਦਾ ਦਿਲ ਨਹੀਂ ਧੜਕਿਆ ਤੇ ਉਹ ਪਿਓ ਕਹਿਣ ਦੇ ਲਾਇਕ ਨਹੀਂ।
ਜੀ। ਪਰ ਮੁੱਖ ਮੰਤਰੀ ਸਾਹਿਬ ਦੇ ਮੂੰਹੋਂ ਨਿਕਲਿਆ ਇੱਕ ਇੱਕ ਸ਼ਬਦ, ਇੱਕ ਇੱਕ ਸ਼ਬਦ ਉਹਨਾਂ ਦਾ ਭਰੋਸੇਯੋਗਤਾ ਹੁੰਦੀ ਉਹਨਾਂ ਦੇ ਹਰ ਸ਼ਬਦ ਦੀ, ਕਿਉਂਕਿ ਪਰ ਜੇ ਉਹ ਇਸ ਤਰੀਕੇ ਤੁਹਾਡੇ ਨਾਲ ਕਰਦੇ ਨੇ ਤਾਂ ਹੋਰ ਪੰਜਾਬ ਵਾਸੀ ਤੁਹਾਨੂੰ ਲੱਗਦਾ ਕਿ ਕੋਈ ਵਿਸ਼ਵਾਸ ਕਰੂਗਾ ਇਸ ਮਸਲਿਆਂ ਦੇ ਵਿੱਚ?
ਜੀ ਦੇਖੋ, ਕੱਲ 6 ਵਜੇ ਕਿਹਾ ਸੀ, ਅੱਜ ਬਾਅਦ 24 ਘੰਟੇ ਹੋ ਗਏ।
ਕਿਉਂਕਿ ਇੱਕ ਕ੍ਰੈਡੀਬਿਲਟੀ ਆ ਨਾ ਉਸ ਅਹੁਦੇ ਦੀ, ਇੱਕ ਕ੍ਰੈਡੀਬਿਲਟੀ ਆ, ਉੱਥੋਂ ਨਿਕਲਿਆ।
ਜੀ ਕ੍ਰੈਡੀਬਿਲਿਟੀ ਕਿੱਥੋਂ ਜੀ?
ਹੂੰ
ਕੱਲ 6 ਵਜੇ ਤੋਂ ਅੱਜ 6 ਵੱਜ ਗਏ, 24 ਘੰਟੇ ਤੇ ਕ੍ਰੈਡੀਬਿਲਿਟੀ ਕਿੱਥੇ ਹੈ?
ਹੂੰ
ਉਹ ਅਫਸਰ ਕਿੱਥੇ ਹੈ ਜਿਸਨੇ ਮੈਨੂੰ ਕਾਲ ਕਰਨਾ ਸੀ?
ਜੀ ਹੂੰ
ਤੁਸੀਂ ਅੱਜ ਇੱਕ ਬੇਟੀ ਦਾ ਦਿਲ ਨਹੀਂ, ਪੂਰੇ ਪੰਜਾਬ ਦੀ ਬੇਟੀਆਂ ਦਾ ਦਿਲ ਦੁਖਾਇਆ ਹੈ।
ਹੂੰ।
ਮਾਨ ਸਾਹਿਬ, ਘਰੇ ਜਿਨ੍ਹਾਂ ਦੀ ਧੀਆਂ ਹੁੰਦੀਆਂ ਨਾ, ਉਹ ਬਾਕੀ ਧੀਆਂ ਦਾ ਦਰਦ ਸਮਝਦੇ ਨੇ, ਨਾ ਕਿ ਉਹਨਾਂ ਨਾਲ ਏਦਾਂ ਦੇ ਸ਼ੜਯੰਤਰ ਰਚਦੇ ਨੇ।
ਪਰ ਉਸ ਦੇ ਬਾਵਜੂਦ ਉਸ ਤੋਂ ਅੱਗੇ ਤੁਸੀਂ ਇਸ ਮਸਲੇ ਤੋਂ ਅੱਗੇ ਜਾ ਕੇ ਜਦੋਂ ਤੁਸੀਂ ਗੱਲ ਕਰਦੇ ਹੋ, ਇਹ ਤੋਂ ਬਿਯੋਂਡ ਤੁਸੀਂ ਜਦੋਂ ਗੱਲ ਕਰਦੇ ਹੋ, ਤੁਸੀਂ ਇੱਕ ਐਨਕਾਊਂਟਰਸ ਦੀ ਗੱਲ ਕਰਦੇ ਹੋ।
ਜੀ ਸਵੇਰੇ ਐਨਕਾਊਂਟਰ ਤੋਂ ਆਏ ਮੈਨੂੰ, ਦੇਖੋ ਜਿਹੜਾ ਐਨਕਾਊਂਟਰ ਸਵੇਰੇ ਹੋਇਆ, ਉਹਨਾਂ ਨੇ ਫੈਮਿਲੀ ਨੇ ਮੈਨੂੰ ਅਪਰੋਚ ਕੀਤਾ। ਤੁਸੀਂ ਇਹ ਦੇਖੋ ਕਿ ਪੰਜਾਬ ਵਿੱਚ 84 ਦੇ ਜੋ ਹੋਏ ਸੀਗਾ ਆਪਣਾ 84 ਆਂਦੇ ਟਾਈਮ, ਅਗਰ ਆਪਾਂ ਅੱਜ ਕਦਮ ਨਹੀਂ ਚੁੱਕਿਆ ਨਾ 84, ਮੈਂ ਕੱਲ ਮਾਨ ਸਾਹਿਬ ਨੂੰ ਵੀ ਕਿਹਾ ਸੀ, ਸਾਨੂੰ ਪੰਜਾਬ 'ਚ 84 85 ਵਾਪਸ ਨਹੀਂ ਚਾਹੀਦਾ।
ਜੀ ਜੀ।
ਉਹ ਤੁਸੀਂ ਜਿਸ ਤਰੀਕੇ ਨਾਲ ਤੁਹਾਡੀ ਸਰਕਾਰ ਇਹ ਪੁਲਿਸ ਵਾਲਿਆਂ ਨੂੰ ਕਰ ਰਹੀ ਹੈ, ਛੂਟ ਦਿੱਤੀ ਹੋਈ ਹੈ, ਉਸ ਤਰੀਕੇ ਨਾਲ ਤੇ 84 ਆਉਣ ਤੇ ਦੇਰ ਨਹੀਂ ਲੱਗੂਗੀ।
ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਵੀ, ਤੁਸੀਂ ਜਿਸ ਤਰ੍ਹਾਂ ਬਾਹਰ ਆ ਕੇ ਸਾਰਾ ਬਰੀਫ ਕੀਤਾ ਪ੍ਰੈਸ ਅੱਗੇ, ਤੁਸੀਂ ਤੇ ਇਹ ਵੀ ਕਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ, ਕਹਿੰਦੇ ਜੇ ਚਾਰ ਕੋਈ ਮਾੜੇ ਮੁਲਾਜ਼ਮ ਨੇ ਜਾਂ ਚਾਰ, ਜਿਸ ਤਰ੍ਹਾਂ ਉਦਾਹਰਨ ਦਿਆਂ ਕਿ ਗੰਦੀਆਂ ਮੱਛੀਆਂ ਸਾਰੇ ਤਲਾਅ ਨੂੰ ਗੰਦਾ ਕਰ ਦਿੰਦੀਆਂ ਨੇ, ਤਾਂ ਉਸ ਤਰੀਕੇ ਕਹਿੰਦੇ ਮਹਿਕਮੇ ਦੀ ਬਦਨਾਮੀ ਆ।
ਮਗਰ ਅਸੀਂ ਜੀ ਉਹਨਾਂ ਨੇ ਇਹੀਓ ਸ਼ਬਦ ਲਿਆ ਸੀ ਜੀ।
ਪਰ ਤੁਹਾਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਹੁਣ ਆਪਣੇ ਉਹਨਾਂ ਸ਼ਬਦਾਂ ਤੇ ਖੜੇ ਨੇ?
ਜੀ ਉਹਨਾਂ ਨੇ ਇਹ ਗੱਲ ਬਿਲਕੁਲ ਕਹੀ ਸੀ, ਮਗਰ ਕਿੱਥੇ ਨੇ ਉਹ ਸ਼ਬਦ?
ਹੂੰ
24 ਘੰਟੇ ਚ ਮੈਨੂੰ ਕਿਹਾ ਸੀ 4 ਘੰਟੇ 6 ਵਜੇ ਤੁਹਾਨੂੰ ਮਿਲ ਜਾਏਗੀ ਖਬਰ।
ਜੀ।
ਉਹ 6 ਵਜੇ ਦੇ ਅੱਜ ਦੂਜੇ ਦਿਨ ਦੇ 6 ਵੱਜ ਗਏ। ਮੁੱਖ ਮੰਤਰੀ ਸਾਹਿਬ, ਤੁਸੀਂ ਸੁੱਤੇ ਪਏ ਹੋ?
ਹੂੰ
ਤੁਸੀਂ ਆਪਣੇ ਬੰਦਿਆਂ ਤੋਂ ਕੋਈ ਜਵਾਬਦਾਰੀ ਨਹੀਂ ਤੁਹਾਡੀ?
ਹੂੰ
ਤੁਸੀਂ ਦੇਸ਼ ਦੇ ਮੁੱਖ ਮੰਤਰੀ ਹੋ, ਤੁਹਾਡੀ ਕੋਈ ਜਵਾਬਦਾਰੀ ਨਹੀਂ ਬਣਦੀ ਦੇਸ਼ ਨੂੰ?
ਜੀ ਬਿਲਕੁਲ।
ਉਹਨਾਂ ਦੀ ਜਵਾਬਦਾਰੀ ਬਣਦੀ ਹੈ, ਖਾਲੀ ਮੈਨੂੰ ਨਹੀਂ, ਅੱਜ ਪੂਰੇ ਦੇਸ਼ ਨੂੰ, ਕਿ ਤੁਸੀਂ ਕੀ ਕੱਲ ਕਿਹਾ ਸੀ ਹੋਰ ਅੱਜ ਕੀ ਕੀਤਾ।
ਹੂੰ।
He is answerable to the complete nation. He is answerable to Punjab.
ਤਾਂ Mrs ਬਾਠ, ਹੁਣ ਤੁਹਾਡੀ ਜਿਹੜੀ ਆਖਰੀ ਤੇ ਫਾਈਨਲ ਜਿਹੜੀ ਉਮੀਦ ਆ ਤੁਹਾਡੀ, ਸਿਰਫ 3 ਤਰੀਕ ਨੂੰ ਕੋਰਟ ਦੇ ਵਿੱਚ ਜੋ ਫੈਸਲਾ ਆਏਗਾ, ਤੁਹਾਨੂੰ ਉਸੇ ਤੇ ਹੀ ਆ?
ਜੀ, ਮੈਂ ਵਿਸ਼ਵਾਸ ਰੱਖਦੀ ਹਾਂ ਜੁਡੀਸ਼ਰੀ ਏਦਾਂ ਹੈ, ਹਰੇਕ ਮਹਿਕਮਾ ਜਿੱਦਾਂ ਕਹਿੰਦੇ ਨਾ, ਹੁਣ ਪੁਲਿਸ ਤੇ ਕੁਝ ਕਰਮਚਾਰੀਆਂ 4 SHO ਨੂੰ ਬਚਾਉਣ ਲਈ, ਤੁਸੀਂ ਮੈਨੂੰ ਇਹ ਖਾਲੀ ਇਹ ਸੋਚੋ, 4 SHO ਕਿੰਨੇ ਖੂੰਖਾਰ ਹੋਣੇ ਹੈ ਜਿਨ੍ਹਾਂ ਨੂੰ ਬਚਾਉਣ ਲਈ ਪੂਰੇ ਐਵੀਡੈਂਸ ਹੋਣ ਤੋਂ ਬਾਵਜੂਦ ਖੁੱਲੇ ਸਰੇਆਮ ਗੱਡੀਆਂ ਲੈ ਕੇ ਫਿਰਦੇ ਪਏ ਨੇ।
ਜੀ। ਜੀ। ਪਰ ਦੂਜੇ ਪਾਸੇ ਪੁਲਿਸ ਦਾ ਜਿਹੜਾ ਤਰਕ ਆਉਂਦਾ ਕਿ ਤੁਹਾਡੇ ਬੇਟੇ ਨੇ ਪਹਿਲ ਕੀਤੀ ਆ, ਉਹਨਾਂ ਨੇ ਪੰਚ ਕੀਤਾ, ਪੰਚ ਮਾਰਿਆ, ਉਹ ਸਾਰੀਆਂ।
ਜੀ, ਮੈਂ ਕਹਿ ਰਹੀ ਹਾਂ ਪ੍ਰੂਫ ਕਰਨ। ਮੈਂ ਤੇ ਕਹਿ ਰਹੀ ਹਾਂ ਨਾ CBI inquiry, ਤਾਂ ਹੀ ਤੇ ਕਹਿ ਰਹੀ ਹਾਂ ਜਸਟਿਸ। ਦੇਖੋ, CBI ਕੋਈ ਮੇਰੇ ਪਾਪਾ ਨੇ ਤੇ ਨਹੀਂ ਰੱਖੀ ਹੋਈ।
ਜੀ।
ਮੈਂ ਤੇ ਇੱਕ CBI inquiry ਜਿਹੜੀ ਮੰਗ ਰਹੀ ਹਾਂ, ਮੈਂ ਕਹਿ ਰਹੀ ਹਾਂ ਇੱਕ ਫੇਅਰ ਇਨਵੈਸਟੀਗੇਸ਼ਨ ਹੋਏ ਔਰ ਜੋ ਜਿਸ ਦੀ ਗਲਤੀ ਸਾਹਮਣੇ ਆਉਂਦੀ ਹੈ ਉਸ ਨੂੰ ਡਬਲ ਸਜ਼ਾ ਮਿਲੇ, ਬਸ।
ਜੀ। ਪਰ ਤੁਸੀਂ ਜੋ ਇਹ ਸਿੱਟ ਬਣਾ ਰਹੇ ਨੇ ਪੰਜਾਬ ਪੁਲਿਸ ਦੀ, ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਯਾਦ ਕਰਵਾਇਆ ਕਿ ਇਹੀ ਮੁੱਖ ਮੰਤਰੀ ਸਾਹਿਬ ਜਦੋਂ ਪਾਵਰ ਦੇ ਵਿੱਚ ਨਹੀਂ ਸੀਗੇ ਭਗਵੰਤ ਸਿੰਘ ਮਾਨ, ਇਹ ਸਿੱਟ ਨੂੰ ਕਹਿੰਦੇ ਹੁੰਦੇ ਸੀ, ਸਿੱਟ ਦਾ ਮਤਲਬ ਵੀ ਸਿੱਟ ਹੋ ਜਾਓ, ਸਿਰਫ ਬੈਠ ਜਾਓ, ਕੰਮ ਨਹੀਂ ਕਰਨਾ, ਕੋਈ ਜਾਂਚ ਨਹੀਂ ਕਰਨੀ। ਪਰ ਹੁਣ
ਜੀ, ਉਹੀਓ ਕਹਿੰਦੇ ਨਾ, ਅਸੀਂ ਨਾ ਸੱਤਿਆਂ ਚ ਹਾਂ, ਨਾ ਸਾਨੂੰ ਇਹ ਪੋਲਿਟਿਕਸ ਖੇਡਣੀ ਆਉਂਦੀ ਹੈ।
ਹੂੰ
ਸਾਨੂੰ ਤਾਂ ਜਿਹੜਾ ਬੰਦਾ ਆਸ਼ਵਾਸਨ ਦਿੰਦਾ ਅਸੀਂ ਸੋਚਦੇ ਹਾਂ ਉਹੀਓ ਸੱਚਾ ਹੈ, ਮਗਰ ਨਿਕਲਦੇ ਆ ਸਾਰੇ ਝੂਠੇ ਨੇ। ਇਹਨਾਂ ਦੀ ਆਦਤ ਹੋ ਚੁੱਕੀ ਹੈ, ਕਿਉਂਕਿ ਇਹਨਾਂ ਨੂੰ ਪੋਲਿਟਿਕਸ ਵਿੱਚ ਜਿਹੜੇ ਹੁੰਦੇ ਨਾ ਲੋਕੀ, ਉਹ ਕੋਈ ਵੀ ਮਤਲਬ ਉਹ ਏਦਾਂ ਨਹੀਂ ਹੈ ਕਿ ਸਾਰੇ ਪੋਲੀਟੀਸ਼ੀਅਨ ਖਰਾਬ ਹੁੰਦੇ ਨੇ। ਏਦਾਂ ਸਾਡੇ ਨਾਲ ਮੇਰੇ ਦੇਖੋ ਬ੍ਰਦਰ ਇਨ ਲਾਅ Gurtej Singh Dhillon, ਉਹਨਾਂ ਨੇ ਇੱਕ ਵਾਰੀ ਆਪਣੇ ਸਿਆਸੀ ਕੁਰਤਾ ਨੇ ਮਤਲਬ ਕੋਈ ਗੱਲ ਨਹੀਂ ਕੀਤੀ ਕਿ ਮੈਂ BJP ਦਾ।
ਜੀ। ਹੂੰ
ਕੱਲ ਉਹ ਮਾਨ ਸਾਹਿਬ ਨੂੰ ਮਿਲਣ ਗਏ ਤੇ ਉਹਨਾਂ ਨੇ ਮੇਰੇ ਨਾਲ ਕਿਹਾ ਕਿ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ।
ਜੀ।
ਪਰ ਮਤਲਬ ਤੁਸੀਂ ਸਾਡੇ ਜਿਹੇ ਸਿੰਪਲ ਲੋਕਾਂ ਦੇ ਦਿਲ ਦੁਖਾਓਗੇ ਤੇ ਤੁਸੀਂ ਪੰਜਾਬ ਸਰਕਾਰ ਫਿਰ ਬਣਾ ਲਓਗੇ?
ਹੂੰ
ਇਹ ਗਲਤ ਫਹਿਮੀ ਹੈ ਮਾਨ ਸਾਹਿਬ। ਤੁਹਾਨੂੰ ਪੰਜਾਬ ਦੇ ਅਗਰ ਜਨਤਾ ਲਈ ਤੁਸੀਂ ਖੜੇ ਨਹੀਂ ਹੋ ਸਕਦੇ, ਤੁਸੀਂ ਪੰਜਾਬ ਦੀ ਵਾਸੀਆਂ ਲਈ ਖੜੇ ਨਹੀਂ ਹੋ ਸਕਦੇ, ਤੇ ਤੁਹਾਨੂੰ ਪੰਜਾਬ ਤੇ ਰਹਿਣ ਦਾ ਕੋਈ ਹੱਕ ਨਹੀਂ।
ਹੂੰ ਜੀ। ਤੁਸੀਂ ਢਿੱਲੋਂ ਸਾਹਿਬ ਦੀ ਗੱਲ ਕੀਤੀ, ਤੁਹਾਡੇ ਬ੍ਰਦਰ ਇਨ ਲਾ ਗੁਰਤੇਜ ਸਿੰਘ ਢਿੱਲੋਂ ਨੇ ਜੋ ਉਹ ਵੀ ਕਹਿ ਰਹੇ ਸੀ ਕਿ ਲਗਾਤਾਰ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਕੀ ਉਹਨਾਂ ਨੂੰ ਇਹ ਸਿਲਸਿਲਾ ਰੁਕਿਆ ਜਾਂ ਉਹਨਾਂ ਨੂੰ ਵੀ ਥ੍ਰੈਟ ਕੀਤਾ ਜਾ ਰਿਹਾ ਨਾਲ ਖੜਨ ਦੀ ਸਜ਼ਾ ਦੀ?
ਹਾਂਜੀ ਜੀ। ਜੀ, ਮੇਰੇ ਘਰੇ ਵੀ ਪੁਲਿਸ ਵਾਲੇ ਜਿਹੜੇ ਰੋਜ਼ ਹੀ 10 ਦਿਨ ਦਾ ਜਿਹੜਾ ਗਾਰਡ ਗਨਮੈਨ ਦਿੱਤੇ ਹੋਏ ਨੇ, ਰੋਜ਼ ਹੀ ਬਦਲ ਦਿੰਦੇ ਨੇ।
ਜੀ।
ਜਦੋਂ ਅਸੀਂ ਕਿੱਥੇ ਜਾਣਾ ਹੁੰਦਾ ਉਹ ਹੁੰਦੇ ਨਹੀਂ ਹਨ। ਤੇ ਅੱਜ 10 ਦਿਨਾਂ ਬਾਅਦ ਜਦੋਂ ਅਸੀਂ ਚਿੱਠੀ ਪਾਈ ਹੈ, ਕਦੇ ਕੋਈ ਬੰਦਾ ਆਉਂਦਾ, ਕਦੇ ਕੋਈ ਬੰਦਾ ਆਉਂਦਾ, ਕੁਝ ਪਤਾ ਨਹੀਂ ਲੱਗ ਰਿਹਾ।
ਓਕੇ।
ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਇਹ ਸਾਰੇ ਇਹ ਚਾਹੁੰਦੇ ਨੇ, ਇਹ ਸਾਰਾ ਪ੍ਰੈਸ਼ਰ ਟੈਕਟਿਕਸ ਹੈ ਕਿ ਮੈਨੂੰ ਇੰਨਾ ਥਕਾ ਦੇਣ ਕਿ ਮੈਂ ਥੱਕ ਕੇ ਹਾਰ ਮੰਨ ਲਾਂ।
ਹੂੰ
ਮਗਰ ਮੈਂ ਜੀ, ਮੈਂ ਫੌਜੀ ਦੀ ਬੀਵੀ ਹਾਂ, ਆਖਰੀ ਦਮ ਤੱਕ ਲੜੂੰਗੀ।
ਪਰ ਤੁਸੀਂ ਥੱਕ ਜਾਓਗੇ? ਤੁਸੀਂ ਥੱਕ ਜਾਓਗੇ?
ਜਦ ਤੱਕ ਮੈਨੂੰ ਜਿਲਾਇਆ ਨਹੀਂ ਜਾਏਗਾ ਨਾ, ਤਬ ਤੱਕ ਮੈਂ ਲੜਾਈ ਲੜੂੰਗੀ, ਇਹ ਕਹਿ ਦਿਓ।
ਹੂੰ ਤੁਸੀਂ ਇਹ ਮੰਨ ਲਿਆ ਕਿ ਹੁਣ ਲੜਾਈ ਆਰ ਪਾਰ ਦੀ ਆ, ਮੰਨ ਲਿਆ ਹੋਇਆ?
ਜੀ, ਆਰ ਪਾਰ ਦੀ ਲੜਾਈ ਹੈ, ਇਹ ਜਸਟਿਸ ਪੰਜਾਬ ਲਈ ਹੈ। ਮੈਂ 84 ਅੱਜ ਮੈਂ ਠਾਣ ਲਈ ਹੈ, ਪੰਜਾਬ 'ਚ 84 ਨਹੀਂ ਆਉਣ ਦਊਂਗੀ।
ਜੀ।
ਮੈਂ ਕੋਈ ਪੋਲਿਟਿਕਸ ਜੁਆਇਨ ਨਹੀਂ ਕਰਾਂਗੀ, ਮਗਰ ਮੈਂ ਹਰ ਇੱਕ ਪੰਜਾਬ ਵਾਸੀ ਲਈ ਖੜੀ ਹੋਊਂਗੀ ਔਰ ਪੰਜਾਬ ਵਿੱਚ 84 ਨਹੀਂ ਹੋਣ ਦਊਂਗੀ।
ਜੀ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you.
ਉਮੀਦ ਕਰਦੇ ਹਾਂ ਜੋ ਵੀ ਧਿਰ ਇਸ ਮਸਲੇ ਦੇ ਵਿੱਚ ਸਹੀ ਆ, ਜੋ ਧਿਰ ਸੱਚੀ ਆ, ਉਸ ਨੂੰ ਇਨਸਾਫ ਜ਼ਰੂਰ ਮਿਲੇ।
ਸਤਿ ਸ਼੍ਰੀ ਅਕਾਲ ਜੀ।
ਜੀ, ਸ਼ੁਕਰੀਆ।